ਜੈ ਹਿੰਦ, ਨਮਸਕਾਰ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਸਭ ਤੋਂ ਪਹਿਲਾਂ ਮੇਰੇ ਚੈਨਲ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਕੁਝ ਹੀ ਦਿਨਾਂ ਬਾਅਦ ਪੂਰੇ ਭਾਰਤ ਵਿੱਚ ਨਹੀਂ, ਪੂਰੇ ਸੰਸਾਰ ਵਿੱਚ 25 ਦਸੰਬਰ ਕ੍ਰਿਸਮਸ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਵੱਖ-ਵੱਖ ਚਰਚਾਂ ਵਿੱਚ ਇਹਨਾਂ ਦੀ ਤਿਆਰੀਆਂ ਵੀ ਚੱਲ ਪਈਆਂ। ਅੱਜ ਅਸੀਂ ਪਹੁੰਚੇ ਹਾਂ ਬਾਟਾ ਚੌਂਕ ਵਿੱਚ। ਬਾਟਾ ਚੌਂਕ ਵਿੱਚ CNI ਚਰਚ ਹੈ। ਉੱਥੋਂ ਦੇ ਫਾਦਰ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਹੀ ਨਾਲ ਜਿਹੜੇ ਉੱਥੋਂ ਦੇ ਸੈਕਟਰੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਾਦਰ ਸਾਹਿਬ ਨਾਲ ਗੱਲ ਕਰਾਂਗੇ। ਨਮਸਕਾਰ ਫਾਦਰ ਸਾਹਿਬ।
नमस्कार।
ਸਰ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ 25 ਦਸੰਬਰ ਦਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਹੈ, ਉਹਦੇ ਲਈ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ ਤੇ ਕੀ ਕੀ ਉਪਰਾਲੇ ਕਰ ਰਹੇ ਹੈ?
क्रिसमस का जो सीज़न है, हमारा जो फर्स्ट एडवेंट संडे जो होता है, इस बार जो है 1 दिसंबर से, फर्स्ट एडवेंट से जो हमारी प्रोग्राम जो है चर्च के शुरू हो चुके हैं क्रिसमस से रिलेटेड, और उसमें हमारा जो है क्रिसमस मेला सेलिब्रेट किया जाता है जो हमारे डायसेजन लेवल पर है। और इसके अलावा जो हमारे चर्चेज़ के अंदर कैरल सिंगिंग प्रोग्राम होते हैं और हमने भी कैरल अपनी शुरू कर दी है ताकि डोर टू डोर जा कर के प्रभु यीशु की जो खुशखबरी है उसको लोगों के बीच में पहुंचाया जाए। और इसके अलावा जो हमारा जो है डेकोरेशन का जो काम है वो भी इंटरनल एक्सटर्नल सारे शुरू हो चुके हैं और नाइट सर्विस होती है, 25 को मेन सर्विस होती है और ये प्रोग्राम जो हमारे हैं जो आने वाले दिनों के अंदर।
ਸਰ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਕ੍ਰਿਸਮਸ ਨੂੰ ਲੈ ਕੇ?
ਉਹਨਾਂ ਸਾਰਿਆਂ ਨੂੰ ਜ਼ਿੰਦਗੀ ਦਿੱਤੀ ਕਿ ਉਹ ਚੱਲਣ ਫਿਰਨ ਲੱਗ ਪਏ, ਅੰਨ੍ਹਿਆਂ ਨੂੰ ਅੱਖਾਂ ਦਿੱਤੀਆਂ। ਇਸ ਕਰਕੇ ਅਸੀਂ ਵੇਖਦੇ ਹਾਂ ਕਿ ਜਿੰਨੇ ਸਾਡੇ ਮਸੀਹ ਮਿਸ਼ਨਰੀ ਵੀ ਆਏ, ਉਹਨਾਂ ਨੇ ਸਾਡੇ ਹਿੰਦੁਸਤਾਨ ਦੀ ਡਿਵੈਲਪਮੈਂਟ ਵਿੱਚ ਬੜਾ ਵਧੀਆ ਹਿੱਸਾ ਪਾਇਆ। ਉਹਨਾਂ ਨੇ ਉਹਨਾਂ ਲੋਕਾਂ ਨੂੰ ਜਿਹੜੇ ਕੰਗਾਲ ਸਨ, ਜਿਹੜੇ ਨਾਲੀਆਂ ਦੇ ਉੱਤੇ ਬੱਚੇ ਬੈਠੇ ਰਹਿੰਦੇ, ਉਹਨਾਂ ਸਾਰਿਆਂ ਨੂੰ ਚੁੱਕਿਆ, ਉਹਨਾਂ ਨੂੰ ਜਿਹੜਾ ਸੀ ਸਾਫ਼ ਸੁਥਰਾ ਕੀਤਾ, ਉਹਨਾਂ ਵਾਸਤੇ ਬਹੁਤ ਸਾਰੇ ਤੋਹਫੇ ਜਿਹੜੇ ਉਹ ਲੈ ਕੇ ਆਏ। ਅੱਜ ਜੇਕਰ ਅਸੀਂ ਵੇਖੀਏ ਤੇ ਇਹ ਮਸੀਹ ਲੋਕਾਂ ਦੀ ਸੇਵਾ ਵਾ ਕਿ ਜੇ ਰੇਲਵੇ ਆ, ਭਾਵੇਂ ਹਵਾਈ ਜਹਾਜ਼ ਵਾ, ਭਾਵੇਂ ਲਾਈਟਨਿੰਗ ਆ, ਭਾਵੇਂ ਮੈਡੀਕਲ ਲਾਈਨ ਵਾ, ਕੋਈ ਵੀ ਜਿਹੜਾ ਇੰਸਟਰੂਮੈਂਟ ਵਾ ਜਾਂ ਕੋਈ ਵੀ ਇਹੋ ਜਿਹੀ ਚੀਜ਼ ਵਾ, ਇਹ ਸਾਡੇ ਸਾਰੇ ਹੀ ਕ੍ਰਿਸਚਨ ਭਾਈਚਾਰੇ ਦੀ ਦੇਣ ਵਾ। ਇਸ ਕਰਕੇ ਪ੍ਰਭੂ ਨੇ ਪਿਆਰ ਦਾ ਪੈਗਾਮ ਦਿੱਤਾ, ਸਭ ਲੋਕਾਂ ਨੂੰ ਇੱਕ ਪਿਆਰ ਵਿੱਚ ਜਿਹੜਾ ਪਰੋਇਆ ਕਿ ਅਸੀਂ ਕਿਸੇ ਦੇ ਨਾਲ ਕੋਈ ਨਫ਼ਰਤ ਨਾ ਕਰੀਏ। ਹਰ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਨਜ਼ਰ ਆਉਂਦੀ ਆ।
ਹਰ ਕੋਈ ਇਸ ਤਿਉਹਾਰ ਨੂੰ ਮਨਾਉਂਦਾ ਵਾ। ਕੋਈ ਵੀ ਕਿਸੇ ਮਜ਼ਹਬ ਦਾ ਧਿਆਨ ਨਹੀਂ ਕਰਦਾ ਕਿ ਮੈਂ ਕਿਸ ਮਜ਼ਹਬ ਦਾ ਹਾਂ। ਉਹ ਸਾਰੇ ਹੀ ਇਸ ਤਿਉਹਾਰ ਨੂੰ ਪਿਆਰ ਕਰਦੇ ਨੇ, ਕਿਉਂਕਿ ਉਹ ਮੁਕਤੀ ਦਾਤਾ ਵਾ, ਮੁਕਤੀ ਲੈ ਕੇ ਇਸ ਜਗਤ ਦੇ ਵਿੱਚ ਆਇਆ ਤੇ ਸਭ ਨੂੰ ਜਿਹੜਾ ਏਕਤਾ ਵਿੱਚ ਪਰੋਇਆ ਤੇ ਸਭ ਨੂੰ ਜਿਹੜਾ ਪਿਆਰ ਮੁਹੱਬਤ ਜਿਹੜਾ ਕਰਨਾ ਸਿਖਾਇਆ ਕਿ ਆਪਣੇ ਦੁਸ਼ਮਣਾਂ ਨਾਲ ਵੀ ਪਿਆਰ ਕਰੋ, ਆਪਣੇ ਨਾਲ ਵਿਰੋਧ ਕਰਨ ਵਾਲਿਆਂ ਨਾਲ ਵੀ ਪਿਆਰ ਕਰੋ, ਆਪਣਾ ਜਿਹੜਾ ਕੋਈ ਵੀ ਸਾਡੇ ਨਾਲ ਭੈਣ ਭਾਈ ਆ ਉਹਦੇ ਨਾਲ ਵਿਛੋੜਾ ਨਹੀਂ ਪਾਉਣਾ, ਉਹਨਾਂ ਏਕਤਾ ਵਿੱਚ ਪਰੋਏ ਰੱਖਣਾ ਵਾ, ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਆ। ਸਭ ਪੈਗਾਮ ਜਿਹੜੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਹ ਸਿਖਾਏ ਨੇ, ਪਵਿੱਤਰ ਬਾਈਬਲ ਵਿੱਚ ਉਹਨਾਂ ਦੇ ਸਾਰੇ ਵਚਨ ਸਾਨੂੰ ਮਿਲ ਜਾਂਦੇ ਨੇ। ਇਸ ਕਰਕੇ ਇਹ ਦਿਨ ਜਿਹੜਾ ਕਿ 25 ਦਸੰਬਰ ਆ, ਇੱਕ ਨਿਯੁਕਤ ਕੀਤਾ ਹੋਇਆ ਦਿਨ ਵਾ ਕਿ ਇਸ ਦਿਨ ਕੁੱਲ ਜਹਾਨ ਦੇ ਉੱਤੇ ਪ੍ਰਭੂ ਦੇ ਨਾਮ ਦੀ ਚਰਚਾ ਹੁੰਦੀ, ਲੋਕ ਆਪਣੇ ਘਰਾਂ ਨੂੰ ਸਵਾਰਦੇ ਨੇ, ਲੋਕ ਆਪਣੇ ਆਪ ਵਾਸਤੇ ਤਿਆਰੀ ਕਰਦੇ ਨੇ ਕਿ ਇਹ ਜੀਵਨ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਦੀ ਉਸ ਗਵਾਹੀ ਨਾਲ ਸਫਲ ਹੋ ਸਕੇ, ਇਹ ਜ਼ਿੰਦਗੀਆਂ ਜਿਹੜੀਆਂ ਨੇ ਇਹਨਾਂ ਵਿੱਚ ਚੰਗਿਆਈ ਆ ਜਾਵੇ, ਇਹ ਜ਼ਿੰਦਗੀਆਂ ਜਿਹੜੀਆਂ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲੀਆਂ ਬਣ ਜਾਣ, ਆਪਣੇ ਸਮਾਜ ਨੂੰ।